ਰਿਹਾ ਦੋਨੇ ਫੋਰਮਾਂ ਦੇ ਆਗੂਆਂ ਨੂੰ ਲੀਡਰਸ਼ਿਪ ਨੂੰ ਕਹਿ ਰਹੇ ਨੇ ਵੀ ਤੁਸੀਂ ਇੱਕ ਵਾਰੀ ਮੋਰਚੇ ਮੁਲਤਵੀ ਕਰਕੇ ਵਾਪਸ ਆ ਜਾਓ ਉਹ ਮੈਂ ਬੁੱਧੀਜੀਵਾਂ ਨੂੰ ਪੁੱਛਣਾ ਚਾਹਣਾ ਤੁਹਾਡੇ ਘਰਾਂ ਚੋਂ ਸ਼ਹੀਦ ਨਹੀਂ ਹੋਏ ਉਹ ਸਾਡੇ ਸੱਦੇ ਤੇ ਆ ਕੇ ਪੁਲਿਸ ਦੀਆਂ ਅੱਖਾਂ ਚ ਅੱਖਾਂ ਪਾ ਕੇ ਬਰੂਦ ਤੋਂ ਨਹੀਂ ਡਰੇ ਉਹ ਭਿੜੇ ਆ ਤੇ ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਉਹਨਾਂ ਦੀਆਂ ਭਾਵਨਾਵਾਂ ਨੂੰ ਅਸੀਂ ਕੀ ਜਵਾਬ ਦੇਵਾਂਗੇ ਇਹ ਮਾਹੌਲ ਨਹੀਂ ਅਜੇ ਹਜੇ ਲੋਕ ਊਵੇਂ ਮਾਹੌਲ ਚ ਮੋਰਚੇ ਵਾਲੇ ਮਾਹੌਲ ਚ ਨਹੀਂ ਆਏ ਅਜੇ ਪਹਿਲਾ ਮਾਹੌਲ ਬਣਾਓ 1 ਲੱਖ ਬੰਦਾ ਪੰਜਾਬ ਦਾ 1 ਲੱਖ ਕਿਸਾਨ ਉਹ ਮਰਨ ਲਈ ਆ ਜਾਂਦਾ ਭੜਨ ਲਈ ਆ ਜਾਂਦਾ ਵੀ ਅਸੀਂ ਹੁਣ ਨਹੀਂ ਮੁੜਨਾ ਅਸੀਂ ਜੋ ਲੀਡਰਸ਼ਿਪ ਨੇ ਸੱਦਾ ਦਿੱਤਾ ਉੱਤੇ ਫੰਚੜਾਵਾਂਗੇ ਫੇਰ ਤੁਸੀਂ ਕਿਵੇਂ ਕਹਿ ਦਿਓਗੇ ਵੀ ਮਾਹੌਲ ਨਹੀਂ ਸ਼ਹੀਦਾਂ ਸੁਭਕਰਨ ਸਮੇਤ ਸਾਰੇ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨ ਲਈ ਅੱਜ ਇੱਥੇ ਪਹੁੰਚੇ ਮੇਰੇ ਸਾਰੇ ਸਤਿਕਾਰਯੋਗ ਭੈਣੋ ਭਰਾਵੋ ਪਹਿਲਾਂ ਫਤਿਹ ਸਾਂਝੀ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਭਰਾਵੋ ਸ਼ਹੀਦ ਸ਼ੁਭਕਰਨ ਦੀ ਸ਼ਹਾਦਤ ਤੋਂ ਬਾਅਦ 21 ਤਰੀਕ ਤੋਂ ਬਾਅਦ 29 ਤਰੀਕ ਨੂੰ ਉਹਦਾ ਸੰਸਕਾਰ ਹੋਇਆ 8 ਦਿਨ ਉਹਦੀ ਜਿਹੜੀ ਡੈੱਡ ਬਾਡੀ ਹੈ ਔਰ ਜਿੰਦਰਾ ਹਸਪਤਾਲ ਦੇ ਵਿੱਚ ਰਹੀ ਹੈ ਤੇ ਉਹਨਾਂ 8 ਦਿਨਾਂ ਦੇ ਵਿੱਚ ਵੀ ਅਸੀਂ ਉੱਥੇ ਲਗਾਤਾਰ ਰਹੇ ਹਾਂ ਹਸਪਤਾਲ ਦੇ ਵਿੱਚ ਰਜਿੰਦਰਾ ਹਸਪਤਾਲ ਪਟਿਆਲੇ ਦੇ ਵਿੱਚ ਤਾਂ ਪਹਿਲੇ 8 ਦਿਨਾਂ ਦੇ ਵਿੱਚ 29 ਤਰੀਕ ਤੱਕ 8 ਜੜੀਆਂ ਹੋਰ ਕਿਸਾਨਾਂ ਦੀਆਂ ਡੈੱਡ ਵਾਰਡ ਗਿਆ ਹਸਪਤਾਲ 'ਚ ਪਹੁੰਚ ਗਿਆ ਸੀ ਨੋਟ ਕਰਨ ਵਾਲੀ ਆ ਤੁਹਾਡੇ ਗੱਲ ਆ ਜਿਹੜੀ ਲਿਸਟ ਪਿੱਛੇ ਲਾਈ ਹੈ ਸ਼ਹੀਦਾਂ ਦੀ ਜਿਹੜੀ ਪਹਿਲੀ ਲੈਣ ਵਾਲੇ ਹੈਗੇ ਨੇ ਤਰੀਖਾਂ ਨੋਟ ਕਰ ਲੋ ਉਹਨਾਂ ਦੀਆਂ ਅਸੀਂ ਇੱਕ ਮੈਗਜ਼ੀਨ ਵੀ ਛਾਪਿਆ ਕਿਸਾਨ ਮੋਰਚਾ ਉਹਦੇ ਵਿੱਚ ਵੀ ਤਰੀਖ ਵਾਈਜ ਸਾਰੇ ਸ਼ਹੀਦਾਂ ਦਾ ਵੇਰਵਾ ਦਿੱਤਾ 43 ਸ਼ਹੀਦਾਂ ਦਾ ਜਿਹੜੇ ਹੁਣ ਤੱਕ ਹੈ ਤਾਂ ਉਹ 29 ਤਰੀਕ ਤੱਕ ਜਿਹੜੇ 8 ਹੋਰ ਜਾਨਾਂ ਗਈਆਂ ਉਹ ਕੋਈ ਤਾਪ ਚੜ ਕੇ ਜਾਂ ਬੁਖਾਰ ਚੜ ਕੇ ਨਹੀਂ ਉਹਨਾਂ ਦੀਆਂ ਜਾਨਾਂ ਗਈਆਂ ਸਾਰਿਆਂ ਦੀਆਂ ਮੇਰੇ ਕੋਲੇ ਪਹਿਲਾਂ ਦਾਖਲ ਰਹੇ ਆ ਇੱਕ ਇੱਕ ਦੋ ਦਿਨ ਹਸਪਤਾਲ ਦੇ ਵਿੱਚ ਉਦੋਂ ਬਾਅਦ ਉਹਨਾਂ ਦੇ ਹਸਪਤਾਲ ਦੇ ਵਿੱਚ ਮੌਤ ਹੁੰਦੀ ਹੈ ਉਹ ਸਾਰਿਆਂ ਦੀਆਂ ਜਿਹੜੀਆਂ ਮੈਡੀਕਲ ਰਿਪੋਰਟਾਂ ਮੇਰੇ ਕੋਲੇ ਮੌਜੂਦ ਹੈ ਸਾਰਿਆਂ ਦੀ ਕਿਉਂਕਿ 21 15 ਤਰੀਕ ਤੋਂ 13 ਤਰੀਕ ਤੋਂ ਲੈ ਕੇ 21 ਤਰੀਕ ਤੱਕ ਜਿੰਨਾ ਅਮਿਤ ਸ਼ਾਹ ਦੀ ਜਿਹੜੀ ਪੁਲਿਸ ਨੇ ਜਿਹੜਾ ਖੁਦ ਮਿਤਸ਼ਾ ਕਹਿੰਦਾ ਵੀ 70000 ਦੀ ਗਿਣਤੀ ਦੇ ਵਿੱਚ ਪੁਲਿਸ ਤਾਇਨਾਤ ਕੀਤੀ ਸੀ ਉਹਦੀ ਪੁਲਿਸ ਨੇ ਜਿੰਨਾ ਬੇਹਿਸਾਬਾ ਗੋਲਾ ਬਰੂਦ ਸਿੱਟਿਆ ਉਹਨਾਂ ਦੀਆਂ ਟਰਾਲੀਆਂ 'ਚ ਆ ਕੇ ਗੋਲੇ ਡਿੱਗੇ ਜਿਹੜੇ ਉਹਨਾਂ 'ਚੋਂ ਵੱਡੀ ਉਮਰ ਦੇ ਸਾਡੇ ਬਜ਼ੁਰਗ ਕਿਸਾਨ ਆਗੂ ਸੀ ਉਹਨਾਂ ਦਾ ਅਸਰ ਹਫ਼ਤਾ ਤੱਕ ਅਸਰ ਰਿਹਾ ਹਸਪਤਾਲ ਦੇ ਵਿੱਚ ਵੀ ਜਦੋਂ ਗਏ ਆ ਉਹਨਾਂ ਨੂੰ ਫੇਫੜਿਆਂ ਦੀ ਸ਼ਿਕਾਇਤ ਹੋਈ ਆ ਵੀ ਉਹਨਾਂ ਨੂੰ ਫੇਫੜਿਆਂ ਤੋਂ ਸਾਹ ਨਹੀਂ ਆ ਰਿਹਾ ਪੂਰੀ ਤਰ੍ਹਾਂ ਫੇਫੜੇ ਜਾਮ ਹੋ ਰਹੇ ਐ ਡਾਕਟਰਾਂ ਦੇ ਕਹਿਣ ਮੁਤਾਬਕ ਪਹਿਲਾਂ ਉਹਨਾਂ ਦੇ ਫੇਫੜੇ ਜਾਮ ਹੋਏ ਫਿਰ ਉਹਨਾਂ ਦਾ ਹਰਟ ਬੰਦ ਹੋਇਆ ਫਿਰ ਉਹਨਾਂ ਦੀ ਮੌਤ ਹੋਈ ਸੋ ਇਸ ਕਰਕੇ ਕੋਦਰਤੀ ਨਹੀਂ ਸੀ ਉਹ ਵੀ ਜਿਹੜਾ ਇਹਨਾਂ ਨੇ ਕਹਿਰ ਟਾਇਆ ਜ਼ਬਰ ਟਾਇਆ 13 ਤਰੀਕ ਤੋਂ ਲੈ ਕੇ 21 ਤਰੀਕ ਤੱਕ ਉਦੇ ਸਿੱਧੇ ਅਸਰ ਥੱਲੇ ਉਹ ਸ਼ਹਾਦਤਾਂ ਹੋਈਆਂ ਨੇ ਅਗਲੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਕਈ ਜਿਹੜੇ ਬੁੱਧੀਜੀਵੀ ਐ ਚੈਨਲਾਂ ਤੇ ਕੰਮ ਕਰਦੇ ਆ ਇਕੱਲਾ ਹੋਰ ਫੀਲਡ 'ਚ ਨਹੀਂ ਆਉਂਦੇ ਲੋਕਾਂ 'ਚ ਨਹੀਂ ਆਉਂਦੇ ਉਹ ਕੁਝ ਪੜਦੇ ਨੇ ਤੇ ਉਸ ਤੋਂ ਬਾਅਦ ਫਿਰ ਉਹ ਚੈਨਲਾਂ ਤੇ ਬਹਿਸ ਕਰਦੇ ਨੇ ਉਹ ਬੁੱਧੀਜੀਵੀ ਕੁਝ ਇਹੋ ਜਿਹੇ ਬੁੱਧੀਜੀਵੀ ਵੀ ਹੈਗੇ ਆ ਦੀ ਬੁੱਧੀ ਤੇ ਸਾਨੂੰ ਤਰਸ ਵੀ ਆ ਰਿਹਾ ਦੁੱਖ ਵੀ ਹੋ ਰਿਹਾ ਜਿਹੜੇ ਕੱਲ ტიკਰ ਵੀ ਕਹਿ ਰਹੇ ਨੇ ਅਜੇ ਵੀ ਤੁਸੀਂ ਇੱਕ ਵਾਰੀ ਦੋਨੇ ਫਾਰਮਾਂ ਦੇ ਆਗੂਆਂ ਨੂੰ ਲੀਡਰਸ਼ਿਪ ਨੂੰ ਕਹਿ ਰਹੇ ਨੇ ਵੀ ਤੁਸੀਂ ਇੱਕ ਵਾਰੀ ਮੋਰਚੇ ਮਲਤ ਵੀ ਕਰਕੇ ਵਾਪਸ ਆ ਜਾਓ ਜਿਹੜੇ ਜਿਹੜੇ ਘਰਾਂ ਚੋਂ ਗਏ ਉਹ ਜਿਹੜੇ ਜਿਹੜੇ ਪਿੰਡਾਂ ਚੋਂ ਗਏ ਉਵੇਂ ਉਵੇਂ ਪਿੰਡਾਂ ਚ ਵਾਪਸ ਆ ਜਾਓ ਇਹ ਗੱਲ ਕੱਲ ტიკਰ ਵੀ ਕਹਿ ਰਹੇ ਵੀ ਉਦੋਂ ਬਾਅਦ ਅਸੀਂ ਮਹੂਰਤ ਕਰਾਂਗੇ ਫੇਰ ਤੁਸੀਂ ਦੁਬਾਰੇ ਜਾਓ ਓ ਮੈਂ ਬੁੱਧੀਜੀਵਾਂ ਨੂੰ ਪੁੱਛਣਾ ਚਾਹਣਾ ਤੁਹਾਡੇ ਘਰਾਂ ਚੋਂ ਸ਼ਹੀਦ ਨਹੀਂ ਹੋਏ ਅਸੀਂ ਆਗੂ ਆ ਜਿਹੜੇ ਸ਼ਹੀਦ ਹੋਏ ਆ ਜਿਨ੍ਹਾਂ ਨੇ ਲੀਡਰਸ਼ਿਪ ਦੇ ਸੱਦੇ ਤੇ ਆ ਕੇ ਦੋਨੇ ਫੋਰਮਾਂ ਦੀ ਲੀਡਰਸ਼ਿਪ ਨੇ ਕਿਹਾ ਸੀ ਵੀ ਹੁਣੀ ਮੌਕਾ ਸੁਨਹਰੀ ਮੌਕਾ ਟੁਕਮਾ ਮੌਕਾ ਹੁਣੀ ਹੈ ਆਜੋ ਕਿਸਾਨੋ ਦਿੱਲੀ ਵੱਲ ਕੂਚ ਕਰਗੇ 13 ਤਰੀਕ ਨੂੰ ਉਹ ਸਾਡੇ ਸੱਦੇ ਤੇ ਆ ਕੇ ਪੁਲਸ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਬਰੂਦ ਤੋਂ ਨਹੀਂ ਡਰੇ ਉਹ ਭਿੜੇ ਆ ਤੇ ਉਹਨਾਂ ਨੇ ਸ਼ਹਾ ਤਾਂ ਦਿੱਤੀਆਂ ਉਹਨਾਂ ਦੀਆਂ ਭਾਵਨਾਵਾਂ ਨੂੰ ਅਸੀਂ ਕੀ ਜਵਾਬ ਦੇਵਾਂਗੇ ਕਹਿ ਦਾਂਗੇ ਵੀ ਚਲੋ ਸ਼ਹੀਦ ਹੋ ਗਏ ਆਪਾਂ ਘਰਾਂ ਨੂੰ ਚੱਲ ਗਏ ਤੁਹਾਡੇ ਤੇ ਕੋਈ ਇਹੋ ਜਿਹਾ ਨੈਤਿਕ ਪ੍ਰੈਸ਼ਰ ਨਹੀਂ ਤੁਹਾਡੇ ਤੇ ਕੋਈ ਮੋਰਲ ਪ੍ਰੈਸ਼ਰ ਹੈ ਨਹੀਂ ਇਹੋ ਜਿਹਾ ਤਾਂ ਹੀ ਤੁਹਾਡੇ ਮੂੰਹਾਂ 'ਚੋਂ ਨਿਕਲਦੇ ਆ ਇਹ ਸ਼ਬਦ ਵੀ ਕਿਸਾਨੋ ਇੱਕ ਵਾਰੀ ਮੋਰਚਾ ਮਲਤਵੀ ਕਰ ਦਿਓ ਪਤਾ ਨਹੀਂ ਉਹਨਾਂ ਦੀ ਕਿਹੜੀ ਜਿੱਤ ਹੋ ਜੂਗੀ ਮੋਰਚਾ ਬੁਲਤਵੀ ਕਰਵਾ ਕੇ ਦੂਜੀ ਗੱਲ ਹੋਣ ਨਹੀਂ ਕਹਿੰਦੇ ਪਹਿਲਾਂ ਤੂੰ ਕਹਿੰਦੇ ਆ ਰਹੇ ਨੇ ਵੀ ਮਾਹੌਲ ਨਹੀਂ ਅਜੇ ਹਜੇ ਲੋਕ ਓਵੇਂ ਮਾਹੌਲ ਚ ਮੋਰਚੇ ਵਾਲੇ ਮਾਹੌਲ ਚ ਨਹੀਂ ਆਏ ਅਜੇ ਪਹਿਲਾਂ ਮਾਹੌਲ ਬਣਾਓ ਉਹ ਭਾਵੇਂ 13 ਤਰੀਕ ਤੋਂ ਲੈ ਕੇ 21 ਤਰੀਕ ਤੱਕ ਰਾ ਬਾਕੀ ਮੋਰਚਿਆਂ ਨੂੰ ਪਾਟਣਾ ਨੂੰ ਛੱਡਦੇ ਹੋ ਡੱਬਾ ਲਈ ਛੱਡਦੇ ਰਤਨਪੁਰਾ ਛੱਡਦੇ ਹੋ ਦੋਨੋਂ ਬਾਡਰਾਂ ਤੇ ਸੀਆਈਡੀ ਦੀਆਂ ਰਿਪੋਰਟਾਂ ਨੇ ਅਖਬਾਰਾਂ ਦੀਆਂ ਰਿਪੋਰਟਾਂ ਨੇ ਵੀ 50-50 ਹਜ਼ਾਰ ਬੰਦਾ ਦੋਨੋਂ ਬਾਡਰਾਂ ਦੇ ਖਨੌੜੀ ਤੇ ਸ਼ੰਭੂ ਤੇ ਇਕੱਠਾ ਹੋਇਆ 1 ਲੱਖ ਬੰਦਾ ਪੰਜਾਬ ਦਾ 1 ਲੱਖ ਕਿਸਾਨ ਉਹ ਮਰਨ ਲਈ ਆ ਜਾਂਦਾ ਭੜਨ ਲਈ ਆ ਜਾਂਦਾ ਵੀ ਅਸੀਂ ਹੁਣ ਨਹੀਂ ਮੁੜਨਾ ਅਸੀਂ ਜੋ ਲੀਡਰਸ਼ਿਪ ਨੇ ਸੱਦਾ ਦਿੱਤਾ ਉੱਤੇ ਫੁੱਲ ਚੜਾਵਾਂਗੇ ਫੇਰ ਤੁਸੀਂ ਕਿਵੇਂ ਕਹਿ ਦਿਓਗੇ ਵੀ ਮਾਹੌਲ ਨਹੀਂ ਅਜੇ ਮੌਕਾ ਨਹੀਂ ਅਜੇ ਸਮਾਂ ਨਹੀਂ ਅਜੇ ਮਾਹੌਲ ਬਣਾਓ ਸੋ ਭਰਾਵੋ ਬਿਲਕੁਲ ਠਕਮਾ ਮੌਕਾ ਤੇ ਸ਼ੁਰੂ ਹੋਇਆ ਤੇ ਇਹਨਾਂ ਨੇ ਸ਼ਹੀਦਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰਕੇ ਦੱਸ ਤਾ ਵੀ ਹੁਣ ਮਰਨ ਮਾਗਰ ਮੁਰਨ ਦਾ ਮੌਕਾ ਨਹੀਂ ਰਿਹਾ ਇੱਕ ਗੱਲ ਅਗਲੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਕੱਲ ਨੂੰ ਮੀਟਿੰਗ ਹੈ ਕੇਂਦਰ ਸਰਕਾਰ ਦੇ ਮੰਤਰੀਆਂ ਨਾਲ ਦੂਜੀ ਮੀਟਿੰਗ ਉਹ ਤਾਂ ਆਪਣੀ ਐ ਸਮਝ ਲਓ ਛੇਵੀਂ ਮੀਟਿੰਗ ਹੋਊਗੀ 13 ਫਰਵਰੀ 2024 ਤੋਂ ਲੈ ਕੇ ਪਰ ਇਹ ਜਿਹੜਾ ਹੁਣ ਦੁਬਾਰੇ ਸਾਲ ਬਾਅਦ ਮੀਟਿੰਗਾਂ ਦਾ ਗੇੜ ਸ਼ੁਰੂ ਹੋਇਆ ਇਹਦੀ ਇਹ ਦੂਜੀ ਮੀਟਿੰਗ ਹੈ ਉਹ ਜੋ ਸਰਕਾਰ ਦੇ ਪਹਿਲਾਂ ਵਾਲੇ ਬੁਲਾ ਰਹੇ ਨੇ ਵੀ ਬੋਲਿਆ ਜਿਹੇ ਜੀ ਉਹਨਾਂ ਦੀ ਨੀਤ ਹੈ ਜਿਹੇ ਜਾ ਉਹਨਾਂ ਦੀ ਨੀਤੀ ਹੈ ਉਦਦੇ ਭਰਾਵੋ ਲੱਗਦਾ ਨਹੀਂ ਵੀ ਬਿਨਾ ਤੁਹਾਡੇ ਪ੍ਰੈਸ਼ਰ ਤੋਂ ਬਿਨਾ ਲੋਕਾਂ ਦੇ ਦਵਾ ਤੋਂ ਕੱਲੀ ਸਾਡੀਆਂ ਗੱਲਾਂ ਬਾਤਾਂ ਨਾਲ ਸਾਡੇ ਪੱਖ ਰੱਖਣ ਦੇ ਨਾਲ ਸਰਕਾਰ ਮੰਨ ਜੂਗੀ ਕਿਉਂ ਨਹੀਂ ਕਿਹੜੀ ਗੱਲ ਤੋਂ ਲੱਗਦਾ ਕਿਹੜਾ ਚਿੰਨ ਹੈ ਵੀ ਉਹਨਾਂ ਦੀ ਨੀਤ ਠੀਕ ਨਹੀਂ ਉਹਨਾਂ ਦੀ ਨੀਤੀ ਠੀਕ ਨਹੀਂ ਉਹ ਲੱਗਦਾ ਭਰਾਵੋ ਜਿਹੜਾ ਦਿੱਲੀ ਵਾਲੀ ਮੀਟਿੰਗ ਦਾ ਅਸੀਂ ਮੰਗ ਕੀਤੀ ਸੀ ਪਹਿਲੇ ਦਿਨ ਜਿੱਤੇ ਉਹ 18 ਜਨਵਰੀ ਨੂੰ ਪਹਿਲਾ ਸੱਦਾ ਪੱਤਰ ਦੇ ਕੇ ਗਏ ਆ ਖਨੌਰੀ ਖੇਤੀਬਾੜੀ ਕੇਂਦਰੀ ਖੇਤੀਬਾੜੀ ਮੰਤਰਾਲੇ ਦੇ ਜੋਇੰਟ ਸੈਕਟਰੀ ਸਮੇਤ ਤਿੰਨ ਅਧਿਕਾਰੀ ਆਏ ਨੇ ਉਦੋਂ ਵੀ ਅਸੀਂ ਕਿਹਾ ਸੀ ਜੀ ਇਹ ਦੇਸ਼ ਦਾ ਅੰਦੋਲਨ ਹੈ ਇਕੱਲੇ ਪੰਜਾਬ ਦਾ ਚਾਹ ਹਰਿਆਣੇ ਦਾ ਅੰਦੋਲਨ ਨਹੀਂ ਮੰਗਾ ਦੇਸ਼ ਦੇ ਕਿਸਾਨਾਂ ਦੀਆਂ 80 ਕਰੋੜ ਕਿਸਾਨਾਂ ਦੀਆਂ ਇਸ ਕਰਕੇ ਤੁਸੀਂ ਮੀਟਿੰਗ ਦਿੱਲੀ ਦਾ ਸਥਾਨ ਹੈ ਜਿਹੜਾ ਦਿੱਲੀ ਦਾ ਦਿਓ ਉੱਥੇ ਉਹਨਾਂ ਨੇ ਇਹ ਕਹਿਤਾ ਸੀਗਾ ਵੀ ਆਪ ਬੈਠੇ ਨੇ ਸਾਰੇ ਆਗੂ ਹੋਰ ਵੀ ਕਾਕਾ ਸਿੰਘ ਕੋੜਾ ਬੈਠਾ ਉਹਨੂੰ ਘਾੜ ਜੀ ਬੈਠੇ ਨੇ ਕਹਿਤਾ ਸੀਗਾ ਵੀ ਪਹਿਲੀ ਮੀਟਿੰਗ ਆਪਾਂ ਚੰਡੀਗੜ੍ਹ ਕਰ ਲਓ ਉਦੋਂ ਅਗਲੀ ਮੀਟਿੰਗ ਦਿੱਲੀ ਹੀ ਕਰਾਂਗੇ ਪਰ ਹੁਣ ਕੱਲ ਨੂੰ ਦਿੱਲੀ ਦੂਜੀ ਮੀਟਿੰਗ ਹੋ ਰਹੀ ਹੈ ਉਹ ਵੀ ਚੰਡੀਗੜ੍ਹ ਹੋ ਰਹੀ ਹੈ ਉਸ ਵਾਦੇ ਤੋਂ 18 ਤਰੀਕ ਵਾਲੇ ਵਾਦੇ ਤੋਂ ਉਹ ਫਿਰ ਗਏ ਇੱਕ ਵਾਰੀ ਹੁਣ ਉਹਨਾਂ ਨੂੰ ਜਿਹੜਾ 28 ਆਗੂਆਂ ਦਾ ਡੈਪੂਟੇਸ਼ਨ ਗੱਲਬਾਤ ਕਰਨ ਲਈ ਜਾ ਰਿਹਾ ਉਹ ਤੋਂ ਵੀ ਡਰ ਲੱਗ ਰਿਹਾ ਪਹਿਲਾਂ ਮੰਨ ਲਓ ਜਦ ਇਹ ਆਪਾਂ 21 ਤਰੀਕ ਨੂੰ ਗਏ ਆ ਠੀਕ ਹੈ ਲੱਖ ਬੰਦਾ ਸੀ ਉਦੋਂ ਡਰ ਗਏ ਉਦੋਂ ਬਾਅਦ ਆਪਾਂ 100-100 ਬੰਦਾ ਵੀ ਭੇਜਿਆ ਜਦੋਂ ਨਵੰਬਰ ਤੋਂ ਬਾਅਦ ਦੂਜਾ ਫੇਸ ਸ਼ੁਰੂ ਹੋਇਆ ਗੇਟ ਸ਼ੁਰੂ ਹੋਇਆ ਇਸ ਅੰਦੋਲਨ ਦਾ ਡਲੇਆ ਸਾਹਿਬ ਨੂੰ ਮਰਨ ਵਰਤ ਤੇ ਬਿਠਾਇਆ ਨਵੰਬਰ ਦੇ ਵਿੱਚ ਤੇ ਦੂਜੇ ਪਾਸੇ ਉਹਨਾਂ ਦਾ ਪਰਸੈਪਸ਼ਨ ਤੋੜਨ ਦੀ ਖਾਤਰ ਵੀ ਇਹ ਅੜੇ ਹੋਇਆ ਟਰਾਲੀਆਂ ਲੈ ਕੇ ਆਉਣ ਨੂੰ ਤਿਆਰ ਆ ਅੱਪਾ ਉਹਨਾਂ ਦੀ ਧਾਰਨਾ ਪਰਸੈਪਸ਼ਨ ਨੂੰ ਤੋੜਨ ਦੀ ਖਾਤਰ 100-100 ਦਾ ਜਥਾ ਭੇਜਿਆ 101 ਦਾ ਉਹਦਾ ਵੀ ਘੁਮਰਾਏ ਉਹਦੇ ਵੀ ਉਹੀ ਗੋਲਾਪ੍ਰੂਤ ਸਿੱਟਿਆ ਜਿਹੜਾ ਕਿ 21 ਫਰਵਰੀ ਨੂੰ 2024 ਨੂੰ ਸਿੱਟਿਆ ਸੀ ਹੁਣ ਅਸੀਂ ਕਹਿੰਦੇ ਆ ਵੀ 28 ਤੋਂ ਵੀ ਡਰ ਰਹੇ ਨੇ ਉਹ ਵੀ ਜੇ 28 ਦਿੱਲੀ ਚ ਆ ਗਏ ਤਾਂ ਸ਼ਾਇਦ ਪਤਾ ਨਹੀਂ ਕੀ ਹੋ ਜਾਊਗਾ ਪਰ ਭਾਵੇਂ ਡਰ ਨੇ ਇਹਦੇ ਪਿੱਛੇ ਉਹਨਾਂ ਦੀ ਮਾੜੀ ਨੀਤੀ ਹੈਗੀ ਆ ਵੀ ਉਹ ਇਹ ਬਣਾਉਣਾ ਚਾਹੁੰਦੇ ਆ ਵੀ ਦੋ ਸੂਬਿਆਂ ਦਾ ਅੰਦੋਲਨ ਹੈ ਹਰਿਆਣਾ ਤੇ ਪੰਜਾਬ ਦਾ ਬਾਕੀਆਂ ਦਾ ਕੋਈ ਤੱਲਕ ਨਹੀਂ ਜੇ ਦਿੱਲੀ ਦੀ ਰਾਜਧਾਨੀ ਦੇ ਵਿੱਚ ਮੀਟਿੰਗ ਹੋ ਫਿਰ ਇਹ ਜਾਊਗਾ ਪ੍ਰਭਾਵ ਵੀ ਇਹ ਦੇਸ਼ ਦਾ ਅੰਦੋਲਨ ਹੈ ਸੋ ਦੇਸ਼ ਦਾ ਅੰਦੋਲਨ ਨਾ ਦਿਸੇ ਦੇਸ਼ ਦਾ ਅੰਦੋਲਨ ਨਾ ਲੱਗੇ ਇਸ ਕਰਕੇ ਉਹ ਅੜੇ ਹੋਏ ਆ ਵੀ ਮੀਟਿੰਗ ਦਿੱਲੀ ਨਹੀਂ ਕਰਨੀ ਮੀਟਿੰਗ ਚੰਡੀਗੜ੍ਹ ਕਰਨੀ ਸੋ ਭਰਾਵੋ ਜਿਹੜੇ ਹਾਕਮਾਂ ਦੇ ਹੁਕਮਰਾਨਾਂ ਦੇ ਇਹ ਜੇ ਇਰਾਦੇ ਹੋਣ ਇਹ ਜੀਆਂ ਨੀਤਾਂ ਹੋਣ ਉਹ ਛੇਤੀ ਕੀਤੇ ਹੱਥਾਂ ਬਾਜ ਕਰਾਰਿਆ ਬੈਰੀ ਮਤ ਨਾ ਹੋਇਆ ਸਾਨੂੰ ਸਾਡੇ ਵੱਡ-ਵਡੇਰੇ ਨੇ ਸਿਖਾਇਆ ਉਹ ਮਿੰਟਾ ਕਰੇ ਤੋਂ ਭਰਾਵੋ ਨਹੀਂ ਮੰਨਣੇ ਪ੍ਰੈਸ਼ਰ ਨਾਲ ਮੰਨਣਗੇ ਦਬਾਅ ਨਾਲ ਮੰਨਣਗੇ ਕਰਾਰੇ ਹੱਥਾਂ ਨਾਲ ਮੰਨਣਗੇ ਤੇ ਇਹ ਅੱਜ ਵੀ ਦੱਸਣਾ ਚਾਹੀਦਾ ਉਹ ਸਾਡੀ ਖਾਤਰ 43 ਸ਼ਹੀਦ ਸੁਭਕਰਨ ਸਮੇਤ 43 ਸਾਡੇ ਕਿਸਾਨਾਂ ਨੇ ਜਾਨਾਂ ਦੇਤੀਆਂ ਆਗੂਆਂ ਨੇ ਜਾਨਾਂ ਦੇਤੀਆਂ ਸੀ ਸ਼ਰਧਾਂਜਲੀ ਭੇਟ ਕਰਨ ਆਏ ਆ ਸਟੇ ਸੈਕਟਰੀ ਨੇ ਕਹਿਤਾ ਵੀ 3 ਵਜੇ ਸਮਾਪਤੀ ਕਰਨੀ ਹੈ ਅਸੀਂ ਤਨ ਤੱਕਰ ਵੀ ਵੇਟ ਨਹੀਂ ਕਰ ਸਕਦੇ 3 ਵਜੇ ਚੱਕਰ ਵੀ ਫਿਰ ਪ੍ਰਭੂ ਜੇ ਇਹ ਰਹਿਣਗੇ ਸਾਡਾ ਫਿਰ ਇਹ ਸਮਝ ਲਓ ਵੀ ਮੋਦੀ ਮਿੱਤਸ਼ਾਰਗੇ ਸਾਡੇ ਮਾਮੇ ਦੇ ਪੁੱਤ ਨਹੀਂ ਕੋਈ ਲੱਗਦੇ ਆਗੂਆਂ ਦੇ ਮਾਮੇ ਦੇ ਪੁੱਤ ਤਾਂ ਉਹ ਕਾਰਪੋਰੇਟ ਕਰਾਣੇ ਹੁੰਦੇ ਹੀ ਐ ਜੇ ਫਿਰ ਮਨਾਉਣਾ ਫਿਰ ਜੋ ਉੱਤੋਂ ਲੀਡਰਸ਼ਿਪ ਵੱਲੋਂ ਸੰਦੇਸ਼ ਆਉਂਦਾ ਉਹਨੂੰ ਲਾਗਾ ਕਰਨ ਲਾਗੂ ਕਰਨਾ ਪਊ ਟਾਈਮ ਹੋ ਗਿਆ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ